ਤਾਂ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੀ, ਦੂਜਾ ਦਿਨ ਸੀ, ਹੰਗਾਮੀ ਸ਼ੁਰੂਆਤ ਹੋਈ। ਸੀਐਮ ਮਾਨ ਦੇ ਵੱਲੋਂ ਭਾਸ਼ਣ ਦਿੱਤੇ ਗਏ ਤਾਂ ਦੂਸਰੇ ਪਾਸੇ ਪ੍ਰਤਾਪ ਬਾਜਵਾ ਨਾਰਾਜ਼ ਵੀ ਹੁੰਦੇ ਨਜ਼ਰ ਆਏ, ਵਾਕਆਊਟ ਕਰਨ ਦੀ ਕੋਸ਼ਿਸ਼ ਕੀਤੀ ਪਰ ਸੀਐਮ ਮਾਨ ਨੇ ਜਾਣ ਨਹੀਂ ਦਿੱਤਾ। ਤਾਂ ਸਪੈਸ਼ਲ ਸੈਸ਼ਨ 15 ਜੁਲਾਈ ਤੱਕ ਚੱਲੇਗਾ। ਇਸ ਸੈਸ਼ਨ ਦੀ ਡੇਟ ਵਧਾ ਦਿੱਤੀ ਗਈ ਹੈ ਕਿਉਂਕਿ ਵਿਰੋਧੀਆਂ ਨੇ ਮੰਗ ਕੀਤੀ ਸੀ। ਤਾਂ ਆਮ ਆਦਮੀ ਪਾਰਟੀ ਨੇ ਵਿਰੋਧੀਆਂ ਦੀ ਗੱਲ ਸੁਣ ਕੇ ਇਹ ਜਿਹੜਾ ਸੈਸ਼ਨ ਹੈ ਇਸ ਨੂੰ 15 ਜੁਲਾਈ ਤੱਕ ਕਰ ਦਿੱਤਾ ਹੈ। ਹਾਲਾਂਕਿ ਸ਼ਨੀਵਾਰ ਤੇ ਐਤਵਾਰ ਵਾਲੇ ਦਿਨ ਛੁੱਟੀ ਰਹੇਗੀ, ਸੋਮਵਾਰ ਮੰਗਲਵਾਰ ਦੁਬਾਰਾ ਤੋਂ ਸੈਸ਼ਨ ਹੋਵੇਗਾ, ਨਵੇਂ ਬਿੱਲ ਤੇ ਚਰਚਾ ਹੋਵੇਗੀ। ਹਾਲਾਂਕਿ ਇਸ ਸੈਸ਼ਨ ਤੇ ਉਮੀਦਾਂ ਹੀ ਲਗਾਈਆਂ ਜਾ ਰਹੀਆਂ ਸੀ ਕਿ ਬੇਅਦਬੀ ਨੂੰ ਲੈ ਕੇ ਬਿੱਲ ਪਾਸ ਹੋਏਗਾ, ਪਰ ਹੁਣ ਤੱਕ ਬੇਅਦਬੀ ਨੂੰ ਲੈ ਕੇ ਬਿੱਲ ਪਾਸ ਨਹੀਂ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਬੇਅਦਬੀ ਤੇ ਵੀ ਮਤੇ ਪਾਸ ਹੋਣਗੇ। ਤਾਂ ਹੋਰ ਜਿਹੜੇ ਮੁੱਦੇ ਨੇ ਉਹਨਾਂ ਤੇ ਮਤੇ ਅੱਜ ਪਾਸ ਹੋਏ ਨੇ, ਚਾਹੇ ਉਹ ਖੇਡਾਂ ਦਾ ਮਤਾ ਹੋਵੇ, ਯੂਨੀਵਰਸਿਟੀਜ਼ ਦਾ ਮਤਾ ਹੋਵੇ, ਉਹ ਮਤੇ ਪਾਸ ਹੋ ਚੁੱਕੇ ਨੇ। ਉਹ ਹੁਣ ਬਿੱਲ ਜਿਹੜਾ ਏ ਉਸ ਤੋਂ ਬਾਅਦ ਉਹ ਪਾਸ ਹੋਣ ਦੇ ਲਈ ਗਵਰਨਰ ਤੱਕ ਜਾ ਸਕਦਾ ਹੈ। ਤਾਂ ਬੇਅਦਬੀ ਵਿਰੁੱਧ ਪ੍ਰਸਤਾਵ, ਡੈਮਾਂ ਤੇ CISF ਤੈਨਾਤ ਮਨਜ਼ੂਰ ਨਹੀਂ ਹੈ, CISF ਨੂੰ ਕੋਰੀ ਨਾ ਕਰ ਦਿੱਤੀ ਗਈ ਹੈ। ਸਿੰਚਾਈ ਮੰਤਰੀ ਨੇ CISF ਤੈਨਾਤੀ ਦੇ ਮੁੱਦੇ ਤੇ ਪ੍ਰਸਤਾਵ ਜਿਹੜਾ ਹੈ ਪੇਸ਼ ਕੀਤਾ ਹੈ। ਕਾਂਗਰਸੀ ਵਿਧਾਇਕ ਦੀ ਸੈਸ਼ਨ ਦੌਰਾਨ ਨਾਅਰੇਬਾਜ਼ੀ ਵੀ ਦੇਖਣ ਨੂੰ ਮਿਲੀ ਹੈ। ਚੀਮਾ ਨੇ ਵਿਰੋਧ, ਹਰਪਾਲ ਚੀਮਾ ਨੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਤੇ ਨਿਸ਼ਾਨਾ ਵੀ ਸਾਧਿਆ। ਪੂਰਾ ਹੰਗਾਮੀ ਸੈਸ਼ਨ ਰਿਹਾ ਹੈ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੰਗਾਮੀ ਸੈਸ਼ਨ ਦੇ ਵਿੱਚ ਮੁੱਦਿਆਂ ਤੇ ਚਰਚਾ ਹੋਈ। ਹਾਲਾਂਕਿ ਕਾਂਗਰਸ ਨੇ ਵਾਕਆਊਟ ਕਰਨ ਦੀ ਕੋਸ਼ਿਸ਼ ਕੀਤੀ ਪਰ ਸੀਐਮ ਮਾਨ ਨੇ ਜਾਣ ਨਹੀਂ ਦਿੱਤਾ। ਵਿਧਾਨ ਸਭਾ ਸੈਸ਼ਨ ਦੀ ਮਿਆਦ ਵਧਾਈ ਜਾ ਚੁੱਕੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 2 ਦਿਨ ਹੋਰ ਸੈਸ਼ਨ ਦੀ ਜਿਹੜੀ ਮਿਆਦ ਹੈ ਵਧਾ ਦਿੱਤੀ ਗਈ ਹੈ। ਕੱਲ ਤੇ ਪਰਸੋਂ ਛੁੱਟੀ ਰਹੇਗੀ। ਕਾਂਗਰਸ ਨੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੀਤੀ, ਹਰਪਾਲ ਚੀਮਾ ਨੇ ਇਹ ਵੱਡਾ ਇਲਜ਼ਾਮ ਕਾਂਗਰਸ ਤੇ ਲਗਾਇਆ। ਕਾਂਗਰਸ ਨੇ ਮੁਖਤਾਰ ਅੰਸਾਰੀ ਨੂੰ ਪੰਜਾਬ ਦੇ ਵਿੱਚ ਰੱਖਿਆ। ਨਾਅਰੇਬਾਜ਼ੀ ਕਰ ਕਾਂਗਰਸ ਨੇ ਨੇਤਾ ਜਿਹੜੇ ਸੀ ਉਹ ਵਾਕਆਊਟ ਕਰਨ ਲੱਗੇ ਸੀ ਪਰ ਨਹੀਂ ਜਾਣ ਦਿੱਤਾ ਗਿਆ। ਸੈਸ਼ਨ ਦੇ ਵਿੱਚ ਬਿਜ਼ਨਸ ਐਡਵਾਈਜ਼ਰੀ ਦੀ ਰਿਪੋਰਟ ਜਿਹੜੀ ਹੈ ਉਹ ਵੀ ਪੇਸ਼ ਕਰ ਦਿੱਤੀ ਗਈ ਹੈ। ਸੈਸ਼ਨ ਦੀ ਕਾਰਵਾਈ 15 ਜੁਲਾਈ ਤੱਕ ਵੱਧ ਗਈ ਹੈ। ਸ਼ਨੀਵਾਰ ਤੇ ਐਤਵਾਰ ਛੁੱਟੀ ਰਹੇਗੀ ਤੇ ਸੋਮਵਾਰ ਮੰਗਲਵਾਰ ਨੂੰ ਇਹ ਸੈਸ਼ਨ ਮੁੜ ਤੋਂ ਚੱਲੇਗਾ। ਮੁੜ ਤੋਂ ਨਵੇਂ ਮੁੱਦੇ, ਨਵੇਂ ਬਿੱਲ ਪਾਸ ਹੋ ਸਕਦੇ ਨੇ, ਮਤੇ ਪਾਸ ਹੋ ਸਕਦੇ ਨੇ।
ਮੈਂ ਮੰਨ ਕੇ ਚੱਲਦਾ ਕਿ ਕੋਈ ਵੀ ਪੰਜਾਬ ਦਾ ਚਾਹੇ ਜਿੰਨਾ ਮਰਜ਼ੀ ਇੰਟੈਲੀਜੈਂਟ ਔਰ ਸਕਸ਼ਮ ਇੰਜੀਨੀਅਰ ਹੋਵੇ, ਉਹ ਬਹੁਤੇ ਕੁਆਲੀਫਾਈ ਨਹੀਂ ਕਰੇ, ਕਿਉਂਕਿ ਉਹਨਾਂ ਨੇ ਇੰਨੇ ਸਟ੍ਰਿੰਜੈਂਟ ਕੰਡੀਸ਼ਨ ਜਿਹੜੀਆਂ ਉਹ ਰੱਖਤੀਆਂ। ਹੁਣ ਆ ਜਾਓ ਤੁਸੀਂ CISF ਦੇ ਉੱਪਰ। ਸਰ, CISF ਦੀ ਡਿਪਲੋਇਮੈਂਟ ਹੈ ਜਿਹੜੀ, ਇਹ ਤਿੰਨ ਪ੍ਰੋਜੈਕਟ ਨੇ ਜਿਹੜੇ ਉਹ Bhakra Dam project, Beas Dam project, BSL, ਉਹਨਾਂ ਨੂੰ ਇਹ ਮੈਨੇਜ ਕਰਦਾ ਹੈ। ਸਰ, 23/7/21 ਨੂੰ BBMB ਦੀ ਬੋਰਡ ਮੀਟਿੰਗ ਦੇ ਵਿੱਚ ਇਹ ਪ੍ਰਪੋਜ਼ਲ ਹੋਈ ਤੇ ਪੰਜਾਬ ਨੇ, ਜਿਵੇਂ ਪਹਿਲਾਂ ਗੋਇਲ ਸਾਹਿਬ ਵੀ, ਚੀਮਾ ਸਾਹਿਬ ਵੀ ਦੱਸ ਕੇ ਗਏ ਨੇ, ਤੇ 21/10/21 ਨੂੰ ਉਹਦੀ ਕੰਕਰੈਂਸ ਦੇਤੀ ਕਿ ਹਾਂ ਠੀਕ ਹੈ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ। ਸਰ, ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਸ ਜਿਸ ਸਮੇਂ ਇਸ਼ੂ ਆਇਆ, ਚਾਹੇ ਉਹ 23 ਦੇ ਵਿੱਚ ਆਇਆ, 24 ਦੇ ਵਿੱਚ ਆਇਆ, 25 ਦੇ ਵਿੱਚ, ਹੁਣ ਰੀਸੈਂਟਲੀ ਜਦੋਂ ਵੀ ਆਇਆ, ਸਾਡੇ ਅਫਸਰਾਂ ਨੇ ਵੀ ਤੇ ਸਾਡੀ ਸਰਕਾਰ ਨੇ ਵੀ ਤੇ ਮਿਨਿਸਟਰ ਸਾਹਿਬ ਨੇ ਵੀ ਉਹਨੂੰ ਆਬਜੈਕਟ ਕੀਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ। ਹੁਣ ਆ ਜਾਓ ਇੱਕ ਮਿੰਟ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਸਰ।
ਅਮਨ ਜੀ, ਪਲੀਜ਼ ਬੈਠੋ। ਬਾਜਵਾ ਜੀ, ਫਿਰ ਠੀਕ ਹੈ ਜੀ, let him complete.
ਸਰ, ਇਹਨਾਂ ਦੇ Fevicol ਲਵਾਓ ਜੀ ਸੀਟ ਥੱਲੇ। ਸਰ, ਇਹਨਾਂ ਦੀ ਸੀਟ ਥੱਲੇ ਫੈਵੀਕੋਲ ਲਾਓ ਜੀ, ਡੱਬਾ ਮੈਂ ਲਿਆ ਕੇ ਦਿੰਦਾ।
ਇਹ ਨਹੀਂ ਕਿ ਸਾਹਮਣੇ ਕੋਈ ਮੂਰਖ ਬੈਠੇ ਨੇ ਤੁਹਾਡੇ। ਇਹ ਜਿਹੜੀ ਨੋਟੀਫਿਕੇਸ਼ਨ ਸੀ ਬੀਐਸਐਫ ਨੇ ਕੀਤੀ 11 ਅਕਤੂਬਰ 2021 ਨੂੰ।
CISF।
Sir, BSF ਦੀ ਇਹਨਾਂ ਨੇ ਹੁਣੇ ਜ਼ਿਕਰ ਕੀਤਾ, ਬੀਐਸਐਫ ਦਾ ਜਿਹੜਾ 15 ਕਿਲੋ ਤੇ 50 ਤੇ ਆਇਆ, ਉਹਦੀ ਗਵਰਨਮੈਂਟ ਆਫ ਪੰਜਾਬ ਨੇ, ਸਾਡੀ ਗਵਰਨਮੈਂਟ ਨੇ ਚੈਲੰਜ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ 1 ਦਸੰਬਰ ਨੂੰ ਉਸੇ ਸਾਲ ਹੀ, but we did not get a stay over there ਜੀ।
ਉਹ 50 ਕਿਲੋਮੀਟਰ, ਜੀ।
ਇਹ ਸਾਡੇ ਵੱਲੋਂ ਕੁਝ ਨਹੀਂ ਹੋਇਆ। ਨੋਟੀਫਿਕੇਸ਼ਨ ਮਿਨਿਸਟਰੀ ਆਫ ਹੋਮ affairs ਨੇ ਕੀਤੀ, ਅਸੀਂ ਇਮੀਡੀਏਟਲੀ ਚੈਲੰਜ ਕੀਤਾ। Put your record straight.
ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ। ਕਦੋਂ ਕੀਤਾ ਜੀ ਰਿਵਿਊ? ਤੇ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ, ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ। 23 MAF, 23 million ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ ਹੈ, ਰਣਜੀਤ ਸਾਗਰ ਡੈਮ ਚ ਆ ਸਕਦਾ ਤੇ ਭਾਖੜਾ ਚ ਆ ਸਕਦਾ। ਮੈਂ ਇਹੀ ਕਹਿ ਕੇ ਆਇਆ ਉੱਥੇ ਵੀ ਬੜੀ ਵਧੀਆ ਗੱਲ ਹੈ। ਲਿਓ ਜੀ, ਸਾਨੂੰ ਰਿਪੇਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ, ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ, ਰਿਪੇਰੀਅਨ ਪੰਜਾਬ ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ 18,000 ਕਿਊਸੈਕ ਦੀ ਕਪੈਸਿਟੀ ਹੈ, 16 ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ 23 MF ਆ ਗਿਆ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦੋ ਸਾਡੀ, ਤਿੰਨ ਕੱਢ ਦੋ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਹੈ। ਮੋਗੇ ਹਰ ਹਰ 100 ਮੀਟਰ ਬਾਅਦ, 200 ਮੀਟਰ ਬਾਅਦ ਮੋਗਾ ਚਾਹੀਦਾ ਹੈ। ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ।
ਅੱਜ ਪੰਜਾਬ ਦੇ ਨਾਲ ਰਿਲੇਟਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿੱਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ, ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMB ਦੇ ਵਿੱਚ CISF ਦੀਆਂ ਫੋਰਸਿਸ ਲਗਾਉਣ ਦੀ ਹਰੀ ਝੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ, ਉਹਨੂੰ ਵਿਡਰਾਅ ਕੀਤਾ। ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇੰਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ, ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ। ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਹਪੁਰ ਕੰਡੀ ਔਰ ਰਣਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਕਟ ਕਰ ਰਹੇ ਨੇ। ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ ਮੂਹਰੇ ਸਰੈਂਡਰ ਕਰਦੀਆਂ ਰਹੀਆਂ ਨੇ, ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ, ਅੱਜ ਉਹ ਵਾਪਸ ਲੈ ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ।